ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਠੀਕ ਠਾਕ ਹੋ ਨਾ ਬਾਈ? ਖੇਤ ਆ ਗਏ ਬਾਈ ਅੱਜ ਸਪਰੇਅ ਕਰਨ। ਦੇਖੋ, ਡਰੰਮ ਭਰਦੇ ਆਂ ਤੇ ਭਰ ਕੇ ਸਪਰੇਅ ਕਰਨ ਜਾਵਾਂਗੇ ਤੇ ਮਿਲਾਂਗੇ ਫਿਰ ਤੁਹਾਨੂੰ। ਅੱਜ ਪਤਾ ਲੱਗੂ ਵੈਲੀਆਂ ਦੇ ਜ਼ੋਰ ਦਾ। ਪੈਪ ਖਿੱਚਣ ਵੇਲੇ। ਲਓ ਬਾਈ, ਆਹ ਦੇਖੋ, ਇਹ ਪੈਪ ਲਾ ਕੇ ਬਹਿ ਗਏ ਆਪਾਂ ਤੇ ਹੁਣ ਡਰੰਮ ਭਰਾਂਗੇ ਟਰੈਕਟਰ ਚਲਾ ਕੇ। ਇੱਧਰ ਪਿੱਛੇ ਜੇ ਵੱਡਾ ਬਾਈ ਫਿਰਦਾ, ਖੜ੍ਹ ਜਾ, ਦਿਖਾਉਣਾ ਤੁਹਾਨੂੰ। ਤੇ ਫੇਰ ਕਰਾਂਗੇ ਸਪਰੇਅ। ਏਦਾਂ ਪਾਣੀ ਇੱਧਰ ਚੱਲੀ ਜਾਂਦਾ ਕਣਕ 'ਚ। ਆਹ ਦੇਖੋ, ਕਣਕ 'ਚ ਚੱਲੀ ਜਾਂਦਾ ਪਾਣੀ ਤੇ ਉੱਧਰ ਦੇਖੋ, ਉਹ ਲਾਈ ਜਾਂਦਾ ਨੱਕੇ। ਪਾਣੀ ਦੂਜੇ ਨੂੰ ਵਢਾਤਾ, ਨਹਿਰ ਦਾ ਪਾਣੀ ਹੈ। ਤੇ ਬਸ ਹੁਣ ਫਿਰ ਸਪਰੇਅ ਤੇ ਜ਼ੋਰ ਦੇਵਾਂਗੇ। ਪਾਣੀ ਉਹਨਾਂ ਲਾਤਾ। ਆਹ ਦੇਖੋ, ਆਹ ਦੇਖੋ। This is a drum. ਦੇਖੋ। ਲਓ ਜੀ, ਇੰਨਾ ਕੁ ਹੋ ਗਿਆ। ਅੱਜ ਬਿਜ਼ੀ ਆ ਆਪਾਂ, ਤਾਂ ਆਪਾਂ ਫਰੀ ਹੁੰਦੇ ਆ, ਅੱਜ ਬਿਜ਼ੀ ਆ ਆਪਾਂ। ਅੱਜ ਸਪਰੇਅ ਕਰਾਂਗੇ, ਸਪਰੇਅ ਤੁਹਾਨੂੰ ਦਿਖਾਉਣੇ ਕਿਹੜੀ ਕਿਹੜੀ ਦਵਾਈ ਲਿਆਂਦੀ ਆਪਾਂ ਗੁੱਲੀ ਡੰਡੇ ਵਾਲੀ। ਉੱਧਰੋਂ ਨਹੀਂ ਟੱਪਿਆ ਹੋਣਾ, ਪ੍ਰੈਸ਼ਰ ਘੱਟ ਗਿਆ ਲੈ, ਇੰਨਾ ਕੁ। ਇੱਕ ਮਿੰਟ ਰੁਕੋ। ਲਓ ਜੀ, ਡਰੰਮ ਤਾਂ ਕਰ ਲਿਆ ਫੁੱਲ, ਹੁਣ ਅੱਗੇ ਲੈ ਕੇ ਜਾਣਾ ਟਰੈਕਟਰ। ਆਹ ਪਈ ਆ ਦਵਾਈ, ਆਹ ਦੇਖੋ। ਤੇ ਆਹ ਦੇਖੋ, ਠੀਕ ਆ, ਬਾਕੀ ਅੱਗੇ ਜਾ ਕੇ ਮਿਲਦੇ ਆਂ। ਚਲੋ ਬਈ ਗਾਇਸ, ਚਲੋ ਬਈ ਗਾਇਸ, ਚਲੋ, ਚਲੋ, ਚਲੋ। ਚਲੋ ਬਈ ਗਾਇਸ, ਚਲੋ ਬਈ ਗਾਇਸ, ਚਲੋ ਬਈ ਗਾਇਸ। ਬਸ। ਹੌਲੀ ਹੌਲੀ ਲੈ ਕੇ ਜਾਣਾ ਪਊ, ਭਰਿਆ ਡਰੰਮ।
ਉਹ ਗੇਅਰ ਲੱਗਾ ਰਹਿ ਗਿਆ। ਲੱਗਦੀਆਂ ਛੱਲਾਂ। ਓਕੇ, ਮਿਲਦੇ ਆ ਫਿਰ ਅੱਗੇ ਜਾ ਕੇ। ਲਓ ਜੀ, ਆ ਗਏ ਖੇਤ, ਇੱਥੇ ਸਪਰੇਅ ਕਰਨੀ ਆ। ਤੇ ਹੁਣ ਬਸ ਦਵਾਈ ਇਹਦੇ ਵਿੱਚ ਘੋਲ ਕੇ ਤੇ ਫਿਰ ਕਰਦੇ ਆ ਕੰਮ ਸ਼ੁਰੂ। ਫਿਰ ਤੁਹਾਨੂੰ ਦਿਖਾਉਣੇ ਆ ਵੀ ਕਿੰਨਾ ਜ਼ੋਰ ਲੱਗਦਾ। ਅੱਜ ਪਤਾ ਲੱਗੂ ਬੈਲੀਆਂ ਦੇ ਜ਼ੋਰ ਦਾ।
ਕਿੱਧਰ ਗਈ ਓਏ? ਕਰਨ ਜੀ ਕਿੱਥੇ ਹੋ?
ਤੂੰ ਵੀ ਤਾਂ ਜੱਗਾ ਪਿੱਛੇ ਦਾ ਪਈ ਹੈ ਤੇਰੇ। ਲਓ ਬਾਈ, ਦੇਖੋ ਦੋ ਤਿੰਨ ਕਿੱਲਿਆਂ ਤੇ ਆ ਗਏ। ਪਾਈਪ ਖਿੱਚੀ ਇਹਨਾਂ ਤੇ। ਟਰੈਕਟਰ ਖੜਾ ਗਾ ਉਹ ਪਿੱਛੇ, ਉਹ ਪਿੱਛੇ ਖੜਾ ਗਾ, ਉਹ ਖੜਾ ਦਿਸਦਾ ਹੋਊ ਤੁਹਾਨੂੰ। ਉਹ ਉੱਥੋਂ ਲਿਆਉਣੀ ਆ, ਦੇਖ ਲਓ। ਚੱਲ ਪਿਆ, ਚੱਲ ਵੀ, ਚੱਲ ਵੀ, ਚੱਲ ਵੀ, ਚੱਲ ਵੀ, ਚੱਲ ਵੀ, ਚੱਲ ਵੀ, ਚੱਲ, ਚੱਲ, ਚੱਲ। ਬ੍ਰੇਕ ਲੱਗ ਗਏ। ਚੱਲ, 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 ਚੱਲ। ਕੱਟ, ਕੱਟ, ਕੱਟ। ਸਾਰਾ ਜ਼ੋਰ ਲਵਾਤਾ ਯਾਰ। ਉਹ ਖੜਾ ਲੈ ਟਰੈਕਟਰ। ਲਓ ਬਾਈ, ਟਰੈਕਟਰ ਚਲਾਉਣ ਆਇਆ ਉੱਥੋਂ। ਤੇ ਹੁਣ ਟਰੈਕਟਰ ਚਲਾ ਕੇ ਦੇਖੋ, ਪਾਈਪ ਸਾਰੀ ਲਾਤੀ। ਟਰੈਕਟਰ ਲੈ ਕੇ ਭੱਜ ਕੇ ਜਾਣਾ ਪਊ।
ਭੱਜ ਕੇ ਜਾਣਾ ਪਊ, ਭੱਜ ਕੇ। ਭਾਗ ਮਿਲਖਾ ਭਾਗ, ਭਾਗ ਮਿਲਖਾ, ਮਿਲਖਾ ਭਾਗ। ਐਕਟਿੰਗ ਘੱਟ ਨਾ। ਤੂੰ ਜਾਈ ਪੈਰ ਨੂੰ। ਉਹ ਦੇਖੋ, ਉਹ ਦੇਖੋ, ਦੇਖੋ ਚਾਚਾ। ਉਹ ਦੇਖੋ ਚਾਚਾ। ਆਹ ਨਹੀਂ ਪਤਾ ਕੋਲੇ ਜਾ ਕੇ ਦਮ ਚੜ੍ਹ ਜੇ। ਉਹ ਦੇਖੋ ਚਾਚਾ। ਆ ਜਾਂਦੀ ਐ ਟੁੱਟ ਪੈਣੀ। ਹੋ, ਹੋ, ਹੋ। ਆਹ ਦੇਖ ਲਓ। ਗੁੱਲੀ ਡੰਡਾ ਦੇਖ ਲਓ। ਟੱਬਾਂ ਤੇ ਟੱਬ। ਉਹ ਦੇਖ ਲਓ ਬਾਈ ਕਿੱਥੇ ਲੈ ਗਿਆ। ਉਹ ਜਾਂਦਾ ਉੱਥੇ ਕਰਨੀ ਹੈ ਸਪਰੇ। ਟਰੈਕਟਰ ਖੜਾ ਗਾ, ਐਡੀ ਦੂਰ ਸਪਰੇ ਕਰਨੀ ਹੈ, ਦੇਖ ਲਓ। ਉਹ ਉੱਥੇ ਬਾਈ 3-4 ਕਿੱਲਿਆਂ ਦੀ ਉਸਰੀ ਤੇ ਆ ਪਾਈਪ ਹੋਣਾ ਦੂਰ। ਬਸ ਅੱਧਾ ਕੁ ਕਿੱਲਾ ਰਹਿ ਗਿਆ। 3, 3.5 ਕਿੱਲੇ ਕਰਨੀ ਸੀ ਸਾਰੀ ਸਪਰੇ। 3 ਕਿੱਲਿਆਂ ਦਾ ਬਸ ਅੱਧਾ ਕੁ ਕਿੱਲਾ ਰਹਿ ਗਿਆ ਹੋਰ, ਬਾਕੀ ਤਾਂ ਕਰਤੀ। ਹੁਣ ਟਰੈਕਟਰ ਚਲਾ ਕੇ ਫੇਰ ਚੱਲਦੇ ਹਾਂ ਉੱਥੇ। ਬਸ ਹੁਣ ਕਰਕੇ ਹੀ ਮਿਲਾਂਗੇ। ਲਓ ਜੀ ਬਾਈ ਜੀ, ਨਿਬੇੜਤਾ ਕੰਮ। ਆ ਦੇਖੋ ਖਾਲੀ ਕਰਤਾ ਤੇ ਹੁਣ ਆਪਾਂ ਚੱਲੇ ਆਂ ਘਰ ਨੂੰ। ਤੇ ਉਮੀਦ ਕਰਦਾ ਅੱਜ ਵਾਲਾ ਵਲੌਗ ਪਸੰਦ ਆਇਆ ਹੋਊਗਾ। ਸਪੋਰਟ ਕਰਿਓ, ਸ਼ੇਅਰ ਕਰਿਓ, ਕੰਮ ਵਾਲੇ ਵਲੌਗ ਨੂੰ ਵੀ ਕਰ ਦਿਆ ਕਰੋ, ਦੂਜਿਆਂ ਨੂੰ ਵੀ ਕਰ ਦਿਆ ਕਰੋ। ਦੂਜਿਆਂ ਨੂੰ ਕਿਹੜਾ ਕਰਦੇ ਹੋ ਤੁਸੀਂ, ਦੂਜਿਆਂ ਨੂੰ ਵੀ ਕਰਿਆ ਕਰੋ। ਠੀਕ ਹੈ ਜੀ, ਮਿਲਦੇ ਹਾਂ ਅੱਗੇ ਫੇਰ ਕਿਸੇ ਹੋਰ ਵਲੌਗ ਨਾਲ। ਧੰਨਵਾਦ।